ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਅੱਜ ਅਠਾਈ ਅਕਤੂਬਰ ਦਾ ਦਿਨ ਹੈ ਜੀ ਤੇ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਗੱਲ ਕਰੀਏ ਤਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਸਾਫ਼ ਹੀ ਬਣਿਆ ਹੋਇਆ। ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਤੇਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਵਿੱਚ ਦਿਨਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ। ਤੇਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਜਿਹੜਾ ਆ ਕਰਨਾਲ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਹਰਿਆਣੇ ਦਾ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਅੱਜ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀ ਆ ਬੱਦਲਵਾਈ ਬਣ ਸਕਦੀ ਹੈ, ਕਿਉਂਕਿ ਅਰਬ ਸਾਗਰ ਤੋਂ ਜਿਹੜੀਆਂ ਨਵੀਂ ਭਰਪੂਰ ਹਵਾਵਾਂ ਆ ਰਹੀਆਂ ਨੇ, ਇਹਦੇ ਸਦਕਾ ਜਿਹੜੀ ਬੱਦਲਵਾਈ ਇਸ ਵੇਲੇ ਦਰਜ ਹੋ ਰਹੀਆਂ ਨੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ, ਅਤੇ ਕੁਝ ਹਿੱਸੇ ਪੰਜਾਬ ਦੇ ਹੋ ਸਕਦੇ ਨੇ ਜਿੱਥੇ ਅੱਜ ਬੱਦਲਵਾਈ ਬਣ ਸਕਦੀ ਹੈ, ਖਾਸ ਕਰ ਮਾਲਵਾ ਖੇਤਰ ਵਿੱਚ ਮੁੱਖ ਰਹਿ ਸਕਦਾ ਅਤੇ ਮੀਂਹ ਦੇ ਕੋਈ ਵੱਡੇ ਪੱਧਰ 'ਤੇ ਆਸਾਰ ਨਹੀਂ ਹੈ। ਇੱਕ ਹਲਕੀ ਪੱਛਮੀ ਸਿਸਟਮ ਅੱਜ ਤੋਂ ਸਰਗਰਮ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਔਰ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਣ ਹੋ ਸਕਦੀ ਹੈ। ਇਹ ਕੋਈ ਵੀ ਖੇਤਰ ਹੋ ਸਕਦੇ ਨੇ, ਇਹਦਾ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ ਅਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਅੱਜ ਪੰਜਾਬ ਦੇ ਵਿੱਚ ਘੱਟ ਹੀ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਰਿਪੋਰਟ ਦੇਖਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਸਾਂਝੀ ਕੀਤੀ ਆ, ਅਠਾਈ ਅਕਤੂਬਰ ਦੀ ਤਰੀਕ ਪਈ ਹੋਈ ਹੈ। ਅਠਾਈ ਤੋਂ ਬਾਅਦ ਉਨੱਤੀ, ਤੀਹ, ਇਕੱਤੀ, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਕੋਈ ਵਾਰਨਿੰਗ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਨਹੀਂ ਹੈ ਅਤੇ ਮੌਸਮ ਠੀਕ ਠਾਕ ਰਹੇਗਾ। ਪ੍ਰਦੂਸ਼ਣ ਦੇ ਲੈਵਲ ਜਿਹੜਾ ਆ ਉਹ ਵੱਧ ਰਿਹਾ ਅਤੇ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਅਕਤੂਬਰ ਦੇ ਅਖੀਰਲੇ ਦਿਨਾਂ ਤੱਕ ਆਉਂਦੇ ਆਉਂਦੇ ਇਹ ਪ੍ਰਦੂਸ਼ਣ ਦਾ ਲੈਵਲ ਹੋਰ ਉਤਾਂਹ ਨੂੰ ਜਾਏਗਾ। ਸੋ ਉਹੀ ਗੱਲ ਹੋ ਰਹੀ ਹੈ ਅਤੇ ਆਪਾਂ ਏਅਰ ਕੁਆਲਿਟੀ ਪੋਲਿਊਸ਼ਨ ਤੋਂ ਜਿਹੜਾ ਆ ਆਪਣਾ ਬਚਾਅ ਰੱਖਣਾ, ਬੱਚਿਆਂ, ਬਜ਼ੁਰਗਾਂ, ਪੇਸ਼ੈਂਟਾਂ ਨੂੰ, ਖਾਸ ਕਰ ਮਰੀਜ਼ਾਂ ਨੂੰ, ਜਿਹੜੇ ਸਾਹ ਦੇ ਮਰੀਜ਼ ਨੇ, ਉਹਨਾਂ ਦਾ ਬਚਾਅ ਆਪਾਂ ਰੱਖਣਾ ਪ੍ਰਦੂਸ਼ਣ ਤੋਂ। ਅਤੇ ਫਿਲਹਾਲ ਅੱਜ ਪੰਜਾਬ ਦੇ ਵਿੱਚ ਵੱਡੇ ਮੀਂਹ ਦੇ ਆਸਾਰ ਕੋਈ ਨਹੀਂ ਹੈ। ਹਲਕੀ ਕਿਣਮਣ ਤੋਂ ਜਿਹੜਾ ਆ ਇਨਕਾਰ ਨਹੀਂ ਕੀਤਾ ਜਾ ਸਕਦਾ, ਹਲਕੀ ਕਿਣਮਣ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਆਸਾਰ ਬਹੁਤੇ ਆ ਜਿਹੜੇ ਉਹ ਮਾਲਵਾ ਖੇਤਰ ਦੇ ਵਿੱਚ ਲੱਗ ਰਹੇ ਨੇ, ਜਿੱਥੇ ਹਲਕੀ ਕਿਣਮਣ ਬੱਦਲਵਾਈ ਦੇ ਨਾਲ ਦਰਜ ਹੋ ਸਕਦੀ ਹੈ, ਭਾਵੇਂ ਉਹ ਪੱਛਮੀ ਮਾਲਵਾ, ਕੇਂਦਰੀ ਮਾਲਵਾ ਜਾਂ ਇੱਧਰ ਪੁਆਧ ਵਾਲੇ ਪਾਸੇ ਕੁਛ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ। ਅਤੇ ਹੁਣ ਜਿਹੜੇ ਡੈਮਾਂ ਵਾਲੇ ਪੱਖ ਤੋਂ, ਦਰਿਆਵਾਂ ਵਾਲੇ ਪੱਖ ਤੋਂ ਕੋਈ ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਨਹੀਂ, ਕਿਉਂਕਿ ਪਿੱਛੇ ਮੀਂਹ ਲੱਗ ਨਹੀਂ ਰਹੇ, ਡੈਮ ਵੀ ਹੁਣ ਕਾਫੀ ਉੱਨੇ ਹੋ ਚੁੱਕੇ ਨੇ। ਇਸ ਲਈ ਹੁਣ ਦਰਿਆਵਾਂ ਵਾਲੇ ਪੱਖ ਤੋਂ ਵੀ ਰਾਹਤਾਂ ਜਿਹੜੀਆਂ ਨੇ ਖਬਰਾਂ ਆ ਰਹੀਆਂ। ਧੰਨਵਾਦ।